ਕੈਦੀਆਂ ਵਾਸਤੇ ਜੇਲ੍ਹ ਬਣੀ ਹੁੰਦੀ ਹੈ। ਉੱਥੇ ਉਹਨਾਂ ਨੂੰ ਜੇਲ੍ਹ ਵਿੱਚ ਰੱਖ ਕਰਕੇ ਕਿਸੇ ਨੂੰ 1 ਸਾਲ, ਕਿਸੇ ਨੂੰ 5 ਸਾਲ, ਕਿਸੇ ਨੂੰ ਵੱਧ ਘੱਟ ਸਜ਼ਾ ਹੁੰਦੀ ਹੈ। ਪਰ ਉਸ ਜੇਲ੍ਹ ਦੇ ਵਿੱਚ ਅਧਿਕਾਰੀ ਹੁੰਦੇ ਨੇ, ਕੁਝ ਡਾਕਟਰ ਹੁੰਦੇ ਨੇ, ਕੁਝ ਪੜ੍ਹੇ ਲਿਖੇ ਲੋਕ ਜਿਹੜੇ ਉਹਨਾਂ ਕੈਦੀਆਂ ਨੂੰ ਸਹੀ ਰਸਤਾ ਦਿਖਾਉਂਦੇ ਨੇ। ਉਹਨਾਂ ਦੀ ਡਿਊਟੀ ਹੁੰਦੀ ਹੈ, ਭਾਵੇਂ ਡਾਕਟਰ ਹੈ, ਭਾਵੇਂ ਕੋਈ ਸਿਪਾਹੀ ਹੈ, ਥਾਣੇਦਾਰ ਹੈ, ਉਹ ਉਸ ਜੇਲ੍ਹ ਦੇ ਵਿੱਚ ਸਾਧ ਸੰਗਤ ਉਸੇ ਦਰਵਾਜ਼ੇ ਰਾਹੀਂ ਅੰਦਰ ਜਾਂਦੇ ਨੇ, ਬਾਹਰ ਆਉਂਦੇ ਨੇ, ਜਿਸ ਦਰਵਾਜ਼ੇ ਰਾਹੀਂ ਕੈਦੀਆਂ ਨੂੰ ਅੰਦਰ ਲਿਜਾਇਆ ਜਾਂਦਾ ਹੈ ਤੇ ਬਾਹਰ ਲੈ ਕੇ ਆਇਆ ਜਾਂਦਾ ਹੈ। ਹੁਣ ਦੇਖੋ, ਦਰਵਾਜ਼ਾ ਇੱਕ ਹੀ ਹੈ, ਕੈਦੀਆਂ ਵਾਸਤੇ ਵੀ, ਡਾਕਟਰਾਂ ਵਾਸਤੇ, ਸਿਪਾਹੀਆਂ, ਥਾਣੇਦਾਰ ਵਾਸਤੇ। ਪਰ ਜੇ ਕੋਈ ਮਨੁੱਖ ਕਹੇ ਵੀ ਜਿਹੜੇ ਉਹ ਸਿਪਾਹੀ ਹਨ, ਜਿਹੜੇ ਡਿਊਟੀ ਕਰਦੇ ਨੇ, ਭਾਵੇਂ ਡਾਕਟਰ ਹੈ, ਭਾਵੇਂ ਥਾਣੇਦਾਰ, ਜਿਹੜੇ ਡਿਊਟੀ ਕਰਨ ਵਾਲੇ ਨੇ, ਇਹਨਾਂ ਨੂੰ ਵੀ ਕੈਦ ਹੋਵੇਗੀ? ਨਹੀਂ, ਉਹ ਆਪਣੀ ਡਿਊਟੀ ਨਿਭਾਉਣ ਵਾਸਤੇ ਜਾਂਦੇ, ਉਸੇ ਦਰਵਾਜ਼ੇ ਰਾਹੀਂ ਜਾਂਦੇ ਨੇ ਜੇਲ੍ਹ ਦੇ ਵਿੱਚ ਤੇ ਉਸੇ ਦਰਵਾਜ਼ੇ ਰਾਹੀਂ ਬਾਹਰ ਆ ਜਾਂਦੇ ਨੇ ਭਾਈ, ਆਪਣਾ ਕੰਮ ਕਰਕੇ। ਪਰ ਜਿਹੜੇ ਕੈਦੀ ਹੁੰਦੇ ਨੇ, ਉਹਨਾਂ ਨੂੰ ਉੱਥੇ ਰੱਖਿਆ ਜਾਂਦਾ ਹੈ, ਉਹਨਾਂ ਦੇ ਕੋਈ ਮੁਕੱਦਮੇ ਚੱਲਦੇ ਨੇ, ਸਜ਼ਾਵਾਂ ਕਟਾਈਆਂ ਜਾਂਦੀਆਂ ਨੇ। ਇਸੇ ਤਰ੍ਹਾਂ ਹੀ ਜਿਹੜੇ ਸੰਸਾਰੀ ਜੀਵ ਹਨ, ਉਹਨਾਂ ਵਾਸਤੇ ਜਿਹੜਾ ਇਹ ਸੰਸਾਰ ਹੈ, ਜੂਨਾਂ ਹਨ, ਇਹ ਕੈਦ ਹੈ। ਵੱਖ-ਵੱਖ ਜਨਮਾਂ ਦੇ ਵਿੱਚ ਪਾ ਕਰਕੇ ਜੀਵ ਨੂੰ ਸਜ਼ਾ ਦਿੱਤੀ ਜਾਂਦੀ ਹੈ। ਕਈ ਤਰ੍ਹਾਂ ਦੇ ਨਾਲ ਟੇਢੀਆਂ ਜੂਨਾਂ ਨੇ, ਨਖਿੱਧ ਜੂਨਾਂ ਨੇ। ਜਿਹੜੇ ਬਹੁਤੇ ਪਾਪੀ ਹੁੰਦੇ ਨੇ, ਉਹਨਾਂ ਨੂੰ ਫਿਰ ਉਹੋ ਜਿਹੀਆਂ ਜੂਨਾਂ ਮਿਲ ਜਾਂਦੀਆਂ ਨੇ। ਔਰ ਕਈ ਐਸੀਆਂ ਜੂਨਾਂ ਨੇ ਜਿਨ੍ਹਾਂ ਵਿੱਚ ਕਈ ਤਰ੍ਹਾਂ ਦੇ ਭਿਆਨਕ ਦੁੱਖ, ਬਿਮਾਰੀਆਂ, ਕਲੇਸ਼, ਦੁੱਖ ਉਹਨਾਂ ਨੂੰ ਦਿੱਤੇ ਜਾਂਦੇ। ਦੇਖੋ, ਜਿਹੜੀ ਆਤਮਾ ਹੈ, ਉਹਨੇ ਸਰੀਰ ਰੂਪ ਜਾਮਾ ਪਹਿਨਿਆ ਹੋਇਆ ਹੈ। ਔਰ ਜਿੰਨੇ ਵੀ ਸਰੀਰ ਨੇ 84 ਲੱਖ ਜੂਨਾਂ ਵਿੱਚ ਇਹ ਆਤਮਾ ਨੂੰ ਪਹਿਨਣ ਵਾਸਤੇ ਜਾਮਾ ਦਿੱਤਾ ਜਾਂਦਾ ਹੈ, ਕਿਉਂਕਿ ਜਿਹੜਾ ਮਨ ਹੈ ਸੂਖਸ਼ਮ ਹੈ, 17 ਤੱਤਾਂ ਦਾ ਬਣਿਆ ਹੋਇਆ ਹੈ।
ਪਰ ਇਸ ਨੂੰ ਪ੍ਰਗਟ ਕਰਨ ਵਾਸਤੇ, ਇਸ ਨੂੰ ਮੁਕਤ ਹੋਣ ਵਾਸਤੇ ਜਾਂ ਇਹਨੂੰ ਸਜ਼ਾ ਭੋਗਣ ਵਾਸਤੇ ਸਰੀਰ ਦੀ ਜ਼ਰੂਰਤ ਹੈ। ਜਦੋਂ ਕੋਈ ਪਾਪੀ ਜੀਵ ਸੰਸਾਰ ਦੇ ਅੰਦਰ ਆਪਣੇ ਕੀਤੇ ਹੋਏ ਕਰਮਾਂ ਅਨੁਸਾਰ ਸਰੀਰ ਰੂਪ ਜਾਮਾ ਲੈ ਕਰਕੇ ਆਉਂਦਾ ਹੈ, ਫਿਰ ਉਹਨਾਂ ਕਰਮਾਂ ਨੂੰ ਭੋਗਦਾ ਹੈ। ਤੇ ਜਦੋਂ ਕੋਈ ਮਹਾਂਪੁਰਖ ਦੀ ਸੰਗਤ ਹੋ ਜਾਵੇ, ਕਿਸੇ ਸਤਪੁਰਖ ਦੀ ਸੰਗਤ ਹੋ ਜਾਵੇ, ਤੇ ਉਹ ਕੀਤੇ ਹੋਏ ਪਾਪ ਵੀ ਕੱਟੇ ਜਾਂਦੇ ਨੇ। ਪਰ ਪਾਪਾਂ ਨੂੰ ਕੱਟਣ ਵਾਸਤੇ ਵੀ ਸਰੀਰ ਚਾਹੀਦਾ ਹੈ। ਸੋ ਸੰਸਾਰ ਦੇ ਅੰਦਰ ਜੀਵ ਜਨਮ ਲੈ ਕੇ ਆਉਂਦਾ ਹੈ, ਆਪਣੇ ਕੀਤੇ ਹੋਏ ਕਰਮਾਂ ਨੂੰ ਭੋਗਦਾ ਹੈ, ਫਿਰ ਜਦੋਂ ਵਾਪਸ ਜਾਣਾ ਹੁੰਦਾ ਹੈ ਤੇ ਉਹ ਹੈ ਮੌਤ। ਮੌਤ ਰੂਪ, ਮਾਰਨ ਰੂਪ ਦਰਵਾਜ਼ੇ ਰਾਹੀਂ ਸੰਸਾਰ ਤੋਂ ਬਾਹਰ ਚਲਿਆ ਜਾਂਦਾ ਹੈ। ਪਰ ਜਿਹੜੇ ਮਹਾਂਪੁਰਖ ਨੇ ਉਹ ਸੰਸਾਰ ਰੂਪ ਘਰ ਦੇ ਵਿੱਚ ਕਹਿ ਲਈਏ, ਇੱਥੇ ਸੰਸਾਰ ਦੇ ਵਿੱਚ ਜਨਮ ਲੈ ਕੇ ਆਉਂਦੇ ਨੇ, ਪਰ ਪਰਉਪਕਾਰ ਕਰਨ ਵਾਸਤੇ ਆਉਂਦੇ ਨੇ। ਉਹਨਾਂ ਦਾ ਜਨਮ ਕਿਸੇ ਬੰਦਗੀ ਵਾਲੇ ਪਰਮਾਤਮਾ ਨਾਲ ਜੁੜੇ ਹੋਏ ਘਰ ਹੋਵੇਗਾ। ਜਿਹੜੀ ਰੂਹ ਵਾਹਿਗੁਰੂ ਦੇ ਮਾਰਗ ਤੇ ਚੱਲ ਰਹੀ ਹੈ, ਬੰਦਗੀ ਕਰ ਰਹੀ ਹੈ, ਉਹਦੇ ਘਰ ਵਿੱਚ ਉਸ ਮਹਾਂਪੁਰਖ ਦਾ ਆਉਣਾ ਹੁੰਦਾ ਹੈ। ਫਿਰ ਉੱਥੇ ਰਹਿ ਕਰਕੇ ਉਸ ਨੂੰ ਸਤ ਸੰਗਤ ਪ੍ਰਾਪਤ ਹੁੰਦੀ ਹੈ, ਗਿਆਨ ਪ੍ਰਾਪਤ ਹੁੰਦਾ ਹੈ, ਬ੍ਰਹਮ ਗਿਆਨ ਦੀ ਦਾਤ ਪ੍ਰਾਪਤ ਹੁੰਦੀ ਹੈ, ਗੁਰਮੁਖਾਂ ਦੀ ਸੰਗਤ ਮਿਲਦੀ ਹੈ। ਫਿਰ ਉਹ ਆਪਣੇ ਜੀਵਨ ਦੇ ਅੰਦਰ ਪਰਉਪਕਾਰ ਕਰਦੇ ਨੇ।